ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ। ਨੋਰਮਲ ਰੇਟ 'ਚ ਅੱਜ ਦੋਵੇਂ ਮੱਝਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਨਾਮ ਦੱਸ ਦੇ ਕਰੀ ਆਪਣਾ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
9816965752।
ਠੀਕ ਹੈ।
ਹਾਂਜੀ, ਦੋ ਮੱਝਾਂ, ਦੋ ਹੈਗੀਆਂ ਹੁਣੇ ਅਜੇ।
ਅੱਜ ਦੋ ਮੱਝਾਂ ਫਿਰ? ਅੱਛਾ,
ਇੱਕ ਗਾਂ ਤੇ ਮੱਝ ਹੁਣੇ ਲੱਦ ਕੇ ਖੜੀ ਏ, ਤਾਂ ਗੱਡੀ ਇੱਥੇ ਚੜੀ ਨਹੀਂ ਤਾਂ ਹੀ ਏ।
ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀਆਂ ਦੋਵੇਂ ਬੱਚੇ ਤੋਂ ਬਿਨਾਂ ਹੀ, ਤੇ ਇਹਦਾ ਤੇ ਕੱਦ ਕਾਠ ਕਾਫੀ ਚੰਗਾ ਜੀ।
ਦੋਵੇਂ ਬੱਚੇ ਦੇ ਬਿਨਾਂ। ਇਹ ਭਾਈ ਆਈ ਡੇਰੀ ਜੋ ਆਈ ਮੱਝ।
ਅੱਛਾ,
ਹਾਂ, ਮੱਝ ਵੱਡੀ ਮੱਝ ਏ।
ਇਹਨੇ ਤੇ ਸੱਜਣ ਨੇ ਦੁੱਧ ਚੰਗਾ ਚਵਾਇਆ।
ਸੱਜੇ ਦੇ ਦੁੱਧ 17-18 ਕਿਲੋ ਇਹਨੇ ਭਰਿਆ ਵਾ।
ਅੱਛਾ
40 ਦਿਨ ਇਹਨੂੰ ਬਣੀ ਨੂੰ ਹੋਏ ਜੇ।
ਅੱਛਾ,
ਚੈੱਕ ਮੈਂ ਡਾਕਟਰ ਨੂੰ ਫੋਨ ਕੀਤਾ, ਤੁਸੀਂ ਟਾਈਮ ਨਾਲ ਨਹੀਂ, ਮੈਂ ਚੈੱਕ ਕਰਾ ਹੀ ਦੇਣੀ ਸੀ। ਡੇਰੀ ਵਾਲੇ ਨੇ ਦੱਸਿਆ ਵਾ ਸਾਰੇ ਡਾਕਟਰ ਕਰ ਦਿੰਦਾ 40 ਦਿਨ ਚੈੱਕ।
ਠੀਕ ਹੈ, ਠੀਕ ਹੈ।
ਜੇ ਆ ਗਿਆ ਫਿਰ ਆਪਾਂ ਚੈੱਕ ਕਰਾ ਦਾਂਗੇ, ਨਾ ਆਇਆ ਫਿਰ ਇਦਾਂ ਕਿਸਮਤ ਕਿਸੇ ਦੀ ਹੁਣ ਵੇਖੀ ਜੀ ਜੋ ਫਿਰ ਉਹਦਾ ਚੈੱਕ ਦੇ ਹਿਸਾਬ ਨਾਲ ਫਿਰ ਉਦਾਂ ਮੁੱਲ ਕਰਨਾ ਸੀ, ਹੁਣ ਇਦਾਂ ਚੱਲਣ ਦਾ ਜੋ ਹੋਊ।
ਹਾਂਜੀ। ਅੱਛਾ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਪਿੱਛੋਂ ਇਹ ਕਿ ਖਾਲੀਆਂ 'ਚ ਹੀ ਆਈ ਆ, ਮਤਲਬ ਚੈੱਕ ਪਾਸ ਨਹੀਂ ਹੋ ਕੇ ਆਈ ਨਾ?
ਹਾਂ, ਦੁੱਧ ਨਾ ਉਹਨੇ ਦੱਸਿਆ ਘਰ ਵਾਲੇ ਡੇਅਰੀ ਵਾਲੇ ਜਿਹਨਾਂ ਕੋਲ ਲਈ ਡੇਅਰੀ ਵਾਲੇ ਚੈੱਕ ਪਾਸ ਨਹੀਂ ਹੋ ਗਈ, ਪਰ ਉਹ ਦੱਸਿਆ ਭਾਈ 40 ਦਿਨ ਦੇ ਕਰਦਾ ਤੇ ਕਰਾ ਲਓ ਫਿਰ।
ਚੈੱਕ ਪਾਸ ਨਹੀਂ ਹੋ। ਠੀਕ ਆ।
ਹਾਂ, ਦੁੱਧ ਤੇਰੇ ਕੋਲ ਹੈਗਾ ਸੀ 9 ਕਿਲੋ, ਮੇਰੇ ਕੋਲ ਪਰਸੋਂ ਦੀ ਆਈ ਏ।
ਤੇ ਦੁੱਧ ਕਿੰਨਾ ਇਹਦੇ ਕੋਲ ਹੁਣ? ਹਾਂਜੀ,
ਇਹਨੇ ਦਿਲ ਦੁਲ ਜਿਹਾ ਚੱਜਣਾ ਤਾਂ ਆਇਆ, ਤੈਨੂੰ ਪਤਾ ਡੇਅਰੀ 'ਚ ਵੰਡ ਮੁੰਡ ਖੁੱਲਾ ਪਾਉਂਦੇ ਡੇਅਰੀਆਂ 'ਚ। ਉਹ ਦੁੱਧ 7 ਕਿਲੋ, 6.5, 7 ਕਿਲੋ ਦੁੱਧ ਹੈਗਾ ਏ, ਸਾਡੇ ਕੋਲ ਘਟੀ ਜਾਣਗੇ।
ਠੀਕ ਆ, ਠੀਕ ਆ। ਤੋਰੋ ਫਿਰ ਇੱਕ ਵਾਰੀ ਨਾ, ਇੱਕ ਵਾਰੀ ਥਣ ਦਿਖਾ ਦਈਏ ਤੇ ਲਾਗੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੇ।
ਹਾਂ,
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਪੂਰੀ ਵੱਡੀ ਮੱਝ ਭਾਜੀ।
ਪੂਰੇ ਕੱਦ ਕਾਠ ਦੀ ਆ ਜਿਹੜੀ।
ਤੁਹਾਨੂੰ ਪਤਾ ਡੇਅਰੀ 'ਚ ਮੱਝਾਂ ਵੱਡੀਆਂ ਨਹੀਂ, ਹੁਣ ਤੁਹਾਨੂੰ ਪਤਾ ਨਾ ਮਾਲ ਪਾਉਣਾ ਸੱਜਰ, ਤੋਕੜ ਮਾਲ ਹੁਣ ਵੇਚੀ ਜਾਂਦਾ ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹਨਾਂ ਦਿਨਾਂ 'ਚ ਆਮ ਹੀ ਸਾਰੇ ਡੇਅਰੀਆਂ ਵਾਲੇ ਜਿਹੜੇ ਮਾਲ ਦੀ ਅਦਲਾ ਬਦਲੀ ਕਰਦੇ ਆ, ਨਵੇਂ ਪੁਰਾਣੇ ਕਰਦੇ ਆ।
ਹਾਂ, ਫਿਰ ਇੱਕ ਰੰਗ ਕਾਲੀ ਜਿਹੀ ਵੇਖੋ, ਕੋਈ ਪੂਛ ਪਾਛ ਨਹੀਂ, ਕੋਈ ਐਨ ਪੂਰੀ।
ਬਾਕੀ ਹੈਗੀ ਪੂਰੀ ਕਾਲੀ ਆ।
ਹਾਂਜੀ,
ਬਾਕੀ ਇਹ ਆ ਕਿ ਗਾਂ ਜੇ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ।
ਹਾਂ ਭਾਜੀ, ਮੰਨ ਲਓ ਕੱਲ ਮੇਰੇ ਸਾਹਮਣੇ ਦੁੱਧ ਦੀ ਮੱਝਾਂ ਦੇਣੀਆਂ ਨਾ ਕੋ, ਦੋ ਮੱਝਾਂ ਜਿਹੜੀਆਂ ਵੱਡੀਆਂ ਨਾ 47, 48 ਹਜ਼ਾਰ ਦੀਆਂ ਵੇਚੀਆਂ ਦੋ ਨੰਬਰ ਤੇ।
ਠੀਕ ਆ।
ਹਾਂਜੀ, ਫੰਡਰਾਂ ਮੰਨ ਲਾ ਤੁਹਾਨੂੰ, ਫੰਡਰਾਂ ਤੁਹਾਨੂੰ ਉਹ ਮੰਨ ਲਓ ਇਹਨਾਂ ਨੇ ਉੱਥੇ ਮੰਡੀ 'ਚ ਉੱਥੇ ਵਿਕ ਜਾਂਦੀਆਂ ਨੇ।
ਹਾਂਜੀ ਹਾਂਜੀ,
ਹਾਂ ਹਾਂ, ਬਾਕੀ ਭਾਈ ਉਹਨਾਂ ਕੋ ਆਪਾਂ ਇਹ ਨਹੀਂ ਕਹਿੰਦੇ ਪਹਾੜੇ ਦੇ, ਪਰਸੋਂ ਦੀ ਆਈ ਸਾਡੇ ਕੋਲ ਇਹਨੇ ਟੀਕਾ ਲਵਾਉਂਦੀ ਜੇ।
ਬਾਕੀ ਆ। ਹਾਂਜੀ।
ਤੁਹਾਨੂੰ ਪਤਾ ਡੇਅਰੀਆਂ ਜਿੰਨਾ ਟਾਈਮ ਨਹੀਂ ਤਾਂ ਪਹਾੜਾ ਪੂੜਾ ਪਾਉਂਦਾ, ਉਹ ਮਾਰਦੇ ਟੀਕਾ ਚੋ ਕੇ ਉਹ ਮਾਰਦੇ ਆ।
ਅੱਛਾ। ਹਾਂਜੀ ਹਾਂਜੀ, ਠੀਕ ਆ,
ਮੁੜੇ ਮੇਰਾ ਵੀਰ ਭਰਾ ਕੋਈ ਆਖੇ ਟੀਕਾ, ਟੀਕੇ ਨਾਲ ਆਪਾਂ ਉਹਨਾਂ ਵਿੱਚ ਉਹੀ ਆਪਾਂ ਟੀਕੇ ਨਾਲ ਦੁੱਧ ਤੇਰੇ ਕੋਲ ਵੱਧ ਹੀ, ਪਰ ਹੁਣ ਆਪਾਂ ਦੁੱਧ ਆਪਾਂ ਇੰਨਾ ਹੀ ਆਨੇ 8 6 ਕਿਲੋ ਹੋ ਜੇ, 6.5 7 ਕਿਲੋ ਜੇ।
ਠੀਕ ਆ। ਤੇ ਟੀਕੇ ਤੇ ਖਰਾਬ ਤਾਂ ਨਹੀਂ ਕਰਦੇ ਵੀਰ ਜੀ?
ਨਹੀਂ, ਟੀਕੇ ਦੇ ਵਿੱਚ ਟੀਕਾ ਲਾ ਕੇ ਪਹਾੜਾ ਪਾ ਕੇ ਥੱਲੇ ਮੇਰੇ ਕੁਛ ਨਹੀਂ ਆਂਦੀ।
ਅੱਛਾ, ਠੀਕ ਹੈ।
ਹਾਂ, ਪਤਾ ਉਹਨਾਂ ਟੀਕੇ ਦੇ ਵਿੱਚ ਆਈਆਂ, ਤੈਨੂੰ ਪਤਾ ਹੁਣ ਪਹਾੜੇ ਦੇ ਮਿਲ ਪਊ ਕਿਸੇ ਕੋਲ, ਵੱਡੀ ਮੱਝ ਆ, ਛੋਟੀ ਨਹੀਂ ਹੈਗੀ।
ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਚੰਗੀ ਆ।
ਹਾਂ, ਇਹ ਦੇ ਦਾਂ ਭਾਈ 54,000 ਦੀ।
ਤੇ ਇਹਦਾ ਮੁੱਲ 54,000 ਦੀ ਕਰਨਾ ਮੌਕੇ ਤੇ ਮਾਨਤਾ ਨਾਲ।
ਹਾਂ ਨਾ ਜੀ, 500 ਰੁਪਇਆ ਭਾਈ ਛੱਡਾ, 53.5 ਦੀ ਦੇਵਾਂਗੇ।
ਠੀਕ ਹੈ ਜੀ।
ਐਸਾ ਕਿ ਦੋ ਨੰਬਰ 'ਚ 45 46 ਹਜ਼ਾਰ ਦੀ ਦੋ ਨੰਬਰ 'ਚ ਚੋਣ ਚੂਣ ਵਧੀਆ, ਓਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਬਾਕੀ ਕੋਈ ਵੀਰ ਆਣ ਕੇ ਵੇਖੇ ਪਸੰਦ ਕਰਕੇ।
ਤੇ ਹੁਣ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ।
ਇਹਦੀ ਵੀਰ ਜੀ ਆਪਾਂ ਉਧਰ ਬੂਰੀ ਦੇ ਨਾਲ ਪਾਈ ਹੈ ਵੀਡੀਓ।
ਹਾਂਜੀ।
ਇਹਦੀ ਕਿਸੇ ਵੀਰ ਨੇ ਪਹਿਲਾਂ 2000 ਰੁਪਏ ਸਾਈ ਪਾਈ ਆ।
ਅੱਛਾ।
ਪਹਿਲੋਂ ਹੁੰਦਾ ਮੈਂ ਸੋਮਵਾਰ ਲੈ ਜਾਊਂਗਾ।
ਠੀਕ ਆ।
ਕੱਲ ਦਾ ਮਤਲਬ ਸੋਮਵਾਰ ਵੀ ਮੈਂ ਨਾਲ ਲੰਘ ਗਿਆ ਵਾ।
ਹਾਂਜੀ ਹਾਂਜੀ, ਪਰਸੋਂ ਹੀ।
ਕੱਲ ਹੀ ਸੋਮਵਾਰ ਹੀ ਨਾ, ਪਰਸੋਂ ਨਹੀਂ ਆਇਆ, ਨਾ ਉਹਨੇ ਕੱਲ ਮੇਰਾ ਫੋਨ ਚੁੱਕਿਆ। ਤਾਂ ਹੁਣ ਅੱਜ ਆਪਾਂ ਫਿਰ ਵੀਡੀਓ ਪਾ ਲੱਗੇ ਇਹਦੀ।
ਹਾਂਜੀ ਹਾਂਜੀ।
ਫਿਰ 2000 ਰੁਪਇਆ ਆਇਆ, ਉਹ ਮੇਰਾ ਵੀ ਇਤਰਾਜ਼ ਨਾ ਕਰੇ।
ਅੱਛਾ।
ਨਾ ਉਹਨੇ ਸਾਨੂੰ ਫੋਨ ਚੁੱਕਿਆ ਤੇ ਨਾ ਸਾਡਾ ਕੀਤਾ ਹੀ ਸਾਨੂੰ ਨੇ।
ਠੀਕ ਆ।
ਬੰਦਾ ਫੋਨ ਹੀ ਕਰਦੇ ਫਿਰ ਹੀ ਪਤਾ ਲੱਗ ਜੇ ਫੋਨ ਕਰਤਾ ਆ।
ਹਾਂਜੀ ਹਾਂਜੀ। ਚਲੋ ਫਿਰ।
ਹਾਂਜੀ, ਪਤਾ ਨਹੀਂ ਉਹਨੂੰ ਜਾਂ ਮਜਬੂਰੀ ਕੋਈ ਜਾਂ ਹੁਣ ਉਹਦਾ ਪਤਾ ਨਹੀਂ, ਇਹ ਰੱਬ ਨੂੰ ਪਤਾ ਹੁਣ।
ਬਾਕੀ ਆ ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ।
ਦੁੱਧ ਤੇਰੇ ਕੋਲ 7 ਕਿਲੋ ਜੇ।
7 ਕਿਲੋ ਦੁੱਧ ਦੱਸਦੇ ਇਹਦੇ ਕੋਲ ਵੀ। ਬਾਕੀ ਸੋਹਣੀ ਝੋਟੀ ਆ ਜਿਹੜੀ।
ਇਹਦਾ ਆਪਾਂ 53,000 ਰੁਪਇਆ ਮੁੱਲ ਪਾਇਆ ਸੀ, ਉਹਨੇ 52 ਦੀ ਮੈਨੂੰ 51.5 ਦੀ ਸਾਈ ਪਾਈ, 2000 ਰੁਪਇਆ ਉਹ।
ਠੀਕ ਆ। ਠੀਕ, ਚਲੋ ਕੋਈ ਨਹੀਂ, ਤੋਰ ਦਿਓ ਇੱਕ ਵਾਰੀ ਫਿਰ ਦੱਸਦੇ।
ਹਾਂ, ਹਲੋ
ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ। ਬਾਕੀ ਸੋਹਣੀ ਝੋਟੀ ਆ, ਨੀਲੀ ਦੀ ਝੋਟੀ ਆ ਜਿਹੜੀ।
ਹਰਾ
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਹੈਗਾ ਵੀਰ ਜੀ ਪੱਕਾ ਦੁੱਧ 7 ਕਿਲੋ?
ਭਾਈ ਕੰਡਿਆ ਦੁੱਧ ਆ, ਕੰਡੇ ਵਾਲਾ ਲੀਟਰ ਮਾਰ ਗਏ।
ਠੀਕ
ਇਹ ਵੀ ਵੇਖੋ, ਇਹ ਵੀ ਨਹੀਂ ਕੋਈ ਲੱਤਾਂ ਲੁੱਤਾਂ ਮਾਰਨੀਆਂ ਨੇ ਇਹਨੇ ਵੀ ਇਦਾਂ ਹੀ ਬਸ ਲੈ ਆਵੇ, ਕੋਈ ਨਹੀਂ ਲੱਤ ਲੁੱਤ ਮਾਰਨ ਵਾਲੇ ਕੰਮ ਹੋਇਆ ਇੱਥੇ, ਇਦਾਂ ਬੈਗ ਬਸ ਇਦਾਂ ਹੀ।
ਠੀਕ ਹੈ। ਠੀਕ ਹੈ। ਥਣ ਦਿਖਾ ਦਈਏ ਇਹਦੇ ਵੀ ਲਾਗੇ ਦਾ। ਹਾਂ, ਦੇਖ ਸਕਦੇ ਥਣ ਇਹਦੇ ਵੀ।
ਹਾਂ, ਜਿੱਦਾਂ ਮਰਜ਼ੀ ਬਹੁਤ ਥੱਲੇ ਇਹ ਨਹੀਂ ਕੋਈ ਉਦਾਂ ਕੰਮ।
ਠੀਕ। ਤੇ ਇਹਦਾ ਮੁੱਲ?
ਇਹ ਭਾਈ ਉਹ ਦਿੱਤੀ 51,500 ਦੀ, 2000 ਸਾਈ ਆਈ।
ਹਾਂਜੀ
ਉਹ ਹੁਣ ਦੋ ਨਾਲ ਫੋਨ ਚੁੱਕਿਆ, ਅਸੀਂ 3-4 ਦਿਨ ਵੇਟ ਕੀਤੀ ਉਹਦੀ।
ਹਾਂਜੀ।
ਮੇਰਾ ਵੀਰ ਜਿੰਨੇ ਵੀ ਡੰਗਰ ਲੈਣਾ ਸਾਈ ਪਾਵੇ ਦਾ ਡੰਗਰ ਖੜੇ ਆਪਣਾ, ਸਿੱਧੀ ਗੱਲ।
ਠੀਕ ਆ।
ਇਹਦਾ ਦੇ ਦਾਂਗੇ ਉਹਨੇ 50,000 ਦੀ ਭਾਈ।
50,000 ਦੀ।
ਹਾਂ, 1000 ਰੁਪਇਆ ਛੱਡਾਂਗੇ, 49,000 ਦੀ ਭਾਈ ਦੇਵਾਂਗੇ ਬਸ।
ਹੋਰ ਮਾਨ ਕਰ ਦੋਗੇ ਵਿੱਚੋਂ? ਠੀਕ ਹੈ ਜੀ। ਤੇ
ਦੁੱਧ ਚੋ ਚਵਾ 7 ਕਿਲੋ ਖੜੇ ਹੋਈ।
ਠੀਕ ਹੈ ਜੀ।
ਹਾਂਜੀ, ਹਾਂ ਵੇਲੋ ਮੱਝ ਕਿੱਡੀ ਵੱਡੀ ਪਰਲੀ ਵੇਲੋ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਬਾਕੀ ਇਹਦੇ ਤਾਂ ਉਹਦਾ ਕੱਦ ਦਾ ਜਿਹੜਾ ਕਿੰਨਾ ਹੀ ਫਰਕ ਆ।
ਹਾਂ ਵੇਲੋ ਕਿੱਥੇ ਆਉਂਦੀ ਏ।
ਬਾਕੀ ਛੋਟੀ ਆ ਵੀ ਨਹੀਂ ਆ, ਪਰ ਵੈਸੇ ਹੀ ਇਹਦਾ ਕੱਦ ਵੱਡਾ ਵਾ ਜਿਹੜੀ ਆ ਵਾਲੀ ਦਾ। ਬਾਕੀ ਕੋਈ ਵੀਰ ਆਪਣੀ ਅੱਖੀਂ ਆਣ ਕੇ ਵੇਖ ਕੇ ਖੜੇ, ਪ੍ਰੋਪਰ ਪਤਾ ਲੱਗ ਜਾਂਦਾ ਫਿਰ ਸਾਰੀਆਂ ਚੀਜ਼ਾਂ ਦਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।